ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅਸਲ ਆਵਾਜ਼। ਆਓ ਗੱਲ ਕਰੀਏ Punjab 'ਚ ਨਸ਼ਿਆਂ ਦੀ ਲਤ ਕਿਉਂ ਵਧੀ। ਇਹ ਗੱਲ ਸਿਰਫ ਇੱਕ ਨੌਜਵਾਨ ਦੀ ਨਹੀਂ, ਇਹ ਇੱਕ ਪੂਰੀ ਪੀੜ੍ਹੀ ਦੀ ਖਾਮੋਸ਼ੀ ਦੀ ਚੀਖ ਹੈ। ਅੱਜ ਅਸੀਂ ਗੱਲ ਕਰਾਂਗੇ ਨਸ਼ਿਆਂ ਦੀ ਸ਼ੁਰੂਆਤ ਕਿਵੇਂ ਹੋਈ ਅਤੇ ਇਹ ਕਿਉਂ ਵਧ ਰਹੀ ਹੈ ਅਤੇ ਇਸ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ। ਅੱਜ ਅਸੀਂ ਅਸਲ ਸੱਚ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਮਨੁੱਖੀ ਦਬਾਅ ਅਤੇ ਆਸਾਨ ਰਾਹ। ਜ਼ਿੰਦਗੀ ਦੀ ਦੌੜ, ਰੋਜ਼ ਦੀ ਚਿੰਤਾ ਤੇ ਜਦੋਂ ਆਸ ਪਿੱਛੇ ਰਹਿ ਜਾਂਦੀ ਹੈ ਤਾਂ ਨੌਜਵਾਨ ਆਸਾਨ ਰਾਹ ਲੱਭਣ ਲੱਗਦੇ ਹਨ। ਕਈ ਵਾਰੀ ਜੋ ਚੀਜ਼ਾਂ ਅਸਲ ਵਿੱਚ ਤਣਾਅ ਘਟਾਉਣ ਵਾਂਗ ਲੱਗਦੀ ਹੈ, ਉਹ ਆਹਿਸਤੇ-ਆਹਿਸਤੇ ਆਦਤ ਬਣ ਜਾਂਦੀ ਹੈ ਤੇ ਫਿਰ ਲਤ ਬਣ ਜਾਂਦੀ ਹੈ। ਸੰਗਤ ਅਤੇ ਤਜਰਬਾ। ਕਈ ਵਾਰ ਸਭ ਕੁਝ ਮਜ਼ਾਕ-ਮਜ਼ਾਕ ਵਿੱਚ ਹੀ ਸ਼ੁਰੂ ਹੁੰਦਾ ਹੈ। ਦੋਸਤਾਂ ਦੇ ਕਹਿਣ ਤੇ, ਸ਼ੌਕ, ਤਜਰਬਾ ਜਾਂ ਸਿਰਫ ਇੱਕ ਵਾਰੀ ਦੇ ਨਾਂ ਤੋਂ। ਪਰ ਕਈ ਵਾਰੀ ਇਹ ਪਹਿਲਾ ਕਦਮ ਸਾਨੂੰ ਲੈ ਜਾਂਦਾ ਹੈ ਇੱਕ ਖਤਰਨਾਕ ਰਾਹ ਵੱਲ। ਜਾਣੇ-ਅਣਜਾਣੇ ਰਸਤੇ ਤੇ ਕਈ ਨੌਜਵਾਨ ਉਹ ਚੀਜ਼ਾਂ ਵਰਤਣ ਲੱਗਦੇ ਹਨ ਜਿਨ੍ਹਾਂ ਦੀ ਹਕੀਕਤ ਉਹਨਾਂ ਨੂੰ ਪਤਾ ਨਹੀਂ ਹੁੰਦੀ। ਬਿਨਾਂ ਜਾਣਕਾਰੀ, ਬਿਨਾਂ ਸਹੀ ਰਾਹਦਾਰੀ ਤੇ। ਕਈ ਵਾਰੀ ਸ਼ੁਰੂਆਤ ਥੋੜ੍ਹੀ ਹੁੰਦੀ ਹੈ ਪਰ ਅੰਤ ਗੰਭੀਰ। ਝੂਠਾ ਦਿਖਾਵਾ ਅਤੇ ਮੀਡੀਆ ਦਾ ਅਸਰ। ਸੋਸ਼ਲ ਮੀਡੀਆ, ਕੁਝ ਗਾਣੇ, ਕੁਝ ਦਿਖਾਵਾ ਨਸ਼ੇ ਨੂੰ ਇੱਕ ਅੰਦਰੂਨੀ ਕਮੀ ਦੀ ਥਾਂ ਇੱਕ ਸਟਾਈਲ ਵਜੋਂ ਪੇਸ਼ ਕਰਦੇ ਹਨ। ਨੌਜਵਾਨ ਸੋਚਦੇ ਹਨ ਕਿ ਇਹ ਚੀਜ਼ ਕੁਝ ਹੋਰ ਹੈ, ਪਰ ਹਕੀਕਤ ਵਿੱਚ ਇਹ ਖੁਦ ਨੂੰ ਖੋ ਦੇਣ ਦੀ ਸ਼ੁਰੂਆਤ ਹੁੰਦੀ ਹੈ। ਤਨਹਾਈ ਅਤੇ ਘਰੇਲੂ ਅਣਸੁਣੀ। ਕਈ ਘਰਾਂ ਵਿੱਚ ਬੱਚਿਆਂ ਦੀ ਆਵਾਜ਼ ਨਹੀਂ ਸੁਣੀ ਜਾਂਦੀ, ਉਹ ਆਪਣੀਆਂ ਭਾਵਨਾਵਾਂ ਨਾਲ ਇਕੱਲੇ ਰਹਿ ਜਾਂਦੇ ਹਨ। ਇਹ ਤਨਹਾਈ ਕਈ ਵਾਰ ਸਭ ਤੋਂ ਵੱਡੀ ਲਤ ਬਣ ਜਾਂਦੀ ਹੈ। ਜਦ ਤੱਕ ਕੋਈ ਹੱਥ ਫੜਨ ਵਾਲਾ ਨਾ ਹੋਵੇ, ਉਹ ਕਿਸੇ ਵੀ ਰਾਹ ਵੱਲ ਵਧ ਸਕਦੇ ਹਨ। nashe di samasya ਸਿਰਫ ਨਿੱਜੀ ਨਹੀਂ, ਇਹ ਸਮਾਜਿਕ, ਮਾਨਸਿਕ ਅਤੇ ਆਰਥਿਕ ਤਰ੍ਹਾਂ ਨਾਲ ਜੁੜੀ ਹੋਈ ਚੁਣੌਤੀ ਹੈ। ਪਰ ਇਹ ਰੁਕ ਸਕਦੀ ਹੈ ਜੇ ਅਸੀਂ ਇਕੱਠੇ ਹੋ ਕੇ ਕਦਮ ਚੁੱਕੀਏ। ਨੌਜਵਾਨਾਂ ਨੂੰ ਸਹੀ ਰਾਹ ਦਿਖਾਉਣਾ, ਉਹਨਾਂ ਦੀ ਸੁਣਵਾਈ ਤੇ ਸਹਿਯੋਗ ਕਰਨਾ, ਇਹ ਹੀ ਹੱਲ ਹੈ। ਉਹ ਹੱਲ ਜਿਸ ਤੇ ਅਸੀਂ ਅਮਲ ਕਰ ਸਕਦੇ ਹਾਂ। ਨਸ਼ਿਆਂ ਬਾਰੇ ਸਿੱਖਿਆ ਅਤੇ ਜਾਗਰੂਕਤਾ, ਮਾਨਸਿਕ ਸਹਾਇਤਾ ਅਤੇ ਕੌਂਸਲਿੰਗ, ਮਾਪਿਆਂ ਤੇ ਅਧਿਆਪਕਾਂ ਵੱਲੋਂ ਪਿਆਰ ਭਰੀ ਸਮਝ, ਕਲਾਕਾਰੀ, ਖੇਡਾਂ ਅਤੇ ਹੁਨਰ ਵੱਲ ਧਿਆਨ, ਸਹੀ ਰੋਲ ਮਾਡਲ ਨੂੰ ਮਾਨਤਾ। ਇਹ ਕੋਈ ਇਲਜ਼ਾਮ ਨਹੀਂ, ਇੱਕ ਸੱਚੀ ਗੱਲਬਾਤ ਹੈ। ਇਹ ਵੀਡੀਓ ਕਿਸੇ ਨੂੰ ਦੋਸ਼ ਦੇਣ ਲਈ ਨਹੀਂ, ਇਹ ਸਿਰਫ ਇੱਕ ਕੋਸ਼ਿਸ਼ ਹੈ ਜੋ ਸੱਚ ਨੂੰ ਬਿਆਨ ਕਰਦੀ ਹੈ। ਜੇ ਤੁਸੀਂ ਵੀ ਮੰਨਦੇ ਹੋ ਕਿ ਸਾਡਾ ਸਮਾਜ ਬਚ ਸਕਦਾ ਹੈ, ਤਾਂ ਇਸ ਗੱਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇੱਕ ਵਾਰ ਨਹੀਂ, ਦੋ ਵਾਰ, ਤਾਂ ਕਿ ਕੋਈ ਹੋਰ ਨੌਜਵਾਨ ਆਪਣਾ ਰਾਹ ਨਾ ਭੁੱਲੇ। ਜੇ ਤੁਸੀਂ ਵੀ ਇਸ ਗੱਲ ਨਾਲ ਸਹਿਮਤ ਹੋ ਤਾਂ ਆਪਣੀ ਰਾਏ ਨੀਚੇ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।